ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਰੱਖਦਾ ਦੋਸਤੋ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਅੱਜ ਗੱਲ ਕਰਨ ਲੱਗੇ ਹਾਂ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ। ਸਿੱਧੂਪੁਰ ਨੇ ਜੋ ਕੰਮ ਕੀਤਾ ਹੈ, ਉਹ ਬਾਹਰੋਂ ਤਾਰੀਫ ਹੋਈ, ਝੰਡੇ ਚੜ੍ਹਾਏ ਤੇ ਤਾਰੀਫਾਂ ਕਰਾਈਆਂ। ਇਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਗੱਲ ਕਰਦੇ ਹਾਂ ਐਕਸ ਆਰਮੀ ਗਰੁੱਪ ਪਿੰਡ ਰੱਲਾ ਦੇ ਮੈਂਬਰ ਨੇ, ਜਿਨ੍ਹਾਂ ਦਾ ਨਾਂ ਹੈ ਕੁਲਵੰਤ ਸਿੰਘ ਚਹਿਲ। ਚਹਿਲ ਸਾਹਿਬ, ਸਿੱਧੂਪੁਰ ਟੀਮ ਨੇ ਉਹਨਾਂ ਨੂੰ ਇੱਕ ਖਜ਼ਾਨਚੀ ਚੁਣਿਆ ਹੈ। ਖਜ਼ਾਨਾ ਸਭ ਤੋਂ ਮਹੱਤਵ ਰੱਖਦਾ ਹੈ ਕਿਸੇ ਵੀ ਕੰਮ ਦੇ ਵਿੱਚ। ਕੋਈ ਵੀ ਕੰਮ ਹੈ ਜਿਹੜਾ, ਉਹ ਪੈਸੇ ਤੋਂ ਬਿਨਾਂ ਨਹੀਂ ਹੁੰਦਾ। ਹੁਣ ਗੱਲ ਕਰੀਏ ਆਪਾਂ, ਕਹਿੰਦੇ ਫੌਜੀ ਤਾਂ ਪਹਿਲੇ ਇਮਾਨਦਾਰੀ ਦੀ ਇੱਕ ਮਿਸਾਲ ਹੁੰਦੇ ਨੇ। ਖਜ਼ਾਨਚੀ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਇਮਾਨਦਾਰ ਚੁਣਿਆ, ਉਹ ਇਮਾਨਦਾਰੀ ਦੀ ਝਲਕ ਹੈ ਜਿਹੜੀ ਉਹ ਆਪਾਂ ਨੂੰ ਇੱਕ ਦਿਖਾਈ ਦਿੱਤੀ ਹੈ। ਤੇ ਸਿੱਧੂਪੁਰ ਟੀਮ ਨੇ ਜਿੰਨਾ ਵੀ ਕੰਮ ਕੀਤਾ ਹੈ, ਅਸੀਂ ਇਹਨਾਂ ਦਾ ਗਰੁੱਪ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਹੈ। ਤੁਹਾਨੂੰ ਪਤਾ ਹੈ, ਇੱਕ ਸੰਘਰਸ਼ ਹਜੇ ਵੀ ਚੱਲ ਰਿਹਾ ਹੈ ਤੇ ਬੈਠੇ ਨੇ ਬਾਰਡਰਾਂ ਦੇ ਉੱਤੇ ਤੇ ਗੱਲਬਾਤ ਕਰ ਰਹੇ ਨੇ ਤੇ ਉੱਥੇ ਦੀਆਂ ਟੀਮਾਂ ਨੇ ਜਿਹੜੀਆਂ ਸਿੱਧੂਪੁਰ ਦੀ, ਉੱਥੇ ਹਮੇਸ਼ਾ ਅਪ ਡਾਊਨ ਕਰਦੀ ਰਹਿੰਦੀ ਹੈ ਤੇ ਪਿੰਡ ਦਾ ਨਾਂ ਬਾਹਰ ਰੌਸ਼ਨ ਕੀਤਾ। ਇਹਨਾਂ ਦਾ ਅਸੀਂ ਫੇਰ ਤਹਿ ਦਿਲੋਂ ਬਾਰ-ਬਾਰ ਧੰਨਵਾਦ ਕਰਦੇ ਹਾਂ। ਧੰਨਵਾਦੀ ਹਾਂ ਅਸੀਂ ਕੁਲਵੰਤ ਸਿੰਘ ਫੌਜੀ, ਇਹ ਪਹਿਲਾਂ ਫੌਜ ਦੇ ਵਿੱਚੋਂ ਰਿਟਾਇਰ ਹੋ ਚੁੱਕੇ ਨੇ, ਜਿਹੜੇ ਕਿ ਅੱਜ ਸਿੱਧੂਪੁਰ ਦੇ ਇੱਕ ਖਜ਼ਾਨਾ ਮੰਤਰੀ ਬਣਾਏ ਹੋਏ ਨੇ। ਤੇ ਧੰਨਵਾਦ ਇਸ ਮੰਤਰੀ ਸਾਹਿਬ ਦਾ, ਤੇ ਜਿਨ੍ਹਾਂ ਨੇ ਇਸ ਖਜ਼ਾਨੇ ਨੂੰ ਸੰਭਾਲ ਕੇ ਰੱਖਿਆ ਤੇ ਪਬਲਿਕ ਦਾ ਪੈਸਾ ਸਹੀ ਜਗ੍ਹਾ ਦੇ ਉੱਤੇ ਲਾਇਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਦੇਖਦੇ ਹਾਂ ਕੀ ਤਾਰੀਫਾਂ ਨੇ। ਧੰਨਵਾਦ ਜੀ।
ਆ ਗਈ ਭਾਈ ਰੱਲੇ ਵਾਲਿਆਂ ਦੀ ਟਰਾਲੀ। ਸਿੱਧੂਪੁਰ।
ਹਾਂ ਬਾਈ ਜੀ, ਰੱਲੇ ਵਾਲਿਆਂ ਦੀ ਟਰਾਲੀ ਹੈ ਬਾਈ ਜੀ ਹੈ?
ਹਾਂ ਬਾਈ, ਹਾਂ, ਅੱਛਾ ਰੱਲੇ ਵਾਲਿਆਂ ਦੀ ਹੈ ਬਾਈ।
ਠੀਕ ਹੈ ਜੀ। ਬਾਈ, ਟਰਾਲੀ ਬਾਈ ਤੁਹਾਡੀ ਬਹੁਤ ਵਧੀਆ ਯਾਰ।
ਟਰਾਲੀ ਦਾ ਭਰਾਵਾ ਬਹੁਤ ਵਧੀਆ ਬਣਾਈ ਆ ਕਮੇਟੀ ਨੇ ਸਾਥੀ ਨੇ।
ਅੱਛਾ, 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 ਵਧੀਆ ਕੂਲਰ ਕਾਲਰ, ਏਸੀ ਊਸੀ ਲੱਗੇ ਨੇ ਯਾਰ, ਵਧੀਆ ਹੈ।
ਪੂਰਾ ਮਖਾ ਜਮਾ ਕਮੇਟੀ ਨੇ ਨਜ਼ਾਰਾ ਦਿੱਤਾ ਜਮਾ ਯਾਰ।
ਠੀਕ ਹੈ ਜੀ, ਠੀਕ ਹੈ। ਨਹੀਂ ਯਾਰ ਬਾਈ, ਐਂ
ਬਹੁਤ ਪੈਸੇ ਲਾਏ ਨੇ, ਪਿੰਡ ਨੇ ਵੀ ਸਾਥ ਬਹੁਤ ਦਿੱਤਾ।
ਨਹੀਂ, ਐਂ ਸਹਿਯੋਗ ਚਾਹੀਦਾ ਬਾਈ ਯਾਰ ਸਾਰੇ ਪਿੰਡਾਂ ਦਾ। ਹਾਂ।
ਕਮੇਟੀਆਂ ਸਾਡੇ ਪਹਿਲਾਂ ਵੀ ਰਹੀਆਂ ਨੇ।
ਅੱਛਾ ਜੀ।
ਪਰ ਆਹ ਕਮੇਟੀ ਵਰਗੀ ਕਮੇਟੀ ਨਹੀਂ ਬਣੀ।
ਠੀਕ ਹੈ ਜੀ, ਠੀਕ ਹੈ। ਨਹੀਂ ਬਾਈ,
ਬਹੁਤ ਪੈਸਾ ਲਾਇਆ ਤੇ 3 ਲੱਖ ਰੁਪਇਆ ਲਾਤਾ ਜਮਾ।
ਠੀਕ ਹੈ, ਠੀਕ ਹੈ। ਨਹੀਂ ਬਾਈ, ਬਸ ਆਹ ਦੇਖ ਲਓ ਬਾਈ ਜੀ, ਰੱਲੇ ਵਾਲਿਆਂ ਦਾ ਕੰਮ ਦੇਖ ਲਓ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਹੈਗਾ। ਬਹੁਤ ਵਧੀਆ ਪ੍ਰੋਗਰਾਮ ਆ ਸਾਰੇ ਪਿੰਡ ਦਾ।
ਤੇ ਆਹ ਦੇਖ ਲਓ, ਚੰਗੇ ਏਸੀ ਲੱਗੇ ਆ, ਵਧੀਆ ਸਹਿਯੋਗ ਆ ਸਾਰੇ ਪਿੰਡ ਦੇ। ਤੇ ਆਹ ਦੇਖ ਲਓ, ਧੰਨਵਾਦ ਬਾਈਆਂ ਦੇ, ਇਹਨਾਂ ਦੇ ਜਿਹੜਿਆਂ ਨੇ ਇੰਨਾ ਉਹ ਕਰੀ ਜਾਂਦੇ ਹੈਗੇ।
ਵਧੀਆ ਸਾਡੀ ਬਹੁਤ ਬਹੁਤ 20-21 ਜਾਣੇ ਆ, ਟਰੈਕਟਰ ਵੀ ਅਸੀਂ ਮੁੰਡਿਆਂ ਨੇ 5-5 ਹਜ਼ਾਰ ਪਾ ਕੇ ਉਹਦੀ ਮੁੱਲ ਲੈ ਲਿਆ ਵੀ ਤੂੰ ਬਾਈ ਹੋਰ ਲੈ ਲਈਂ।
ਠੀਕ ਹੈ ਜੀ, ਠੀਕ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਬਾਹਲੀ ਚੰਗੀ ਕਮੇਟੀ ਹੈ।
ਨਹੀਂ ਬਾਈ ਜੀ, ਬਹੁਤ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕਮੇਟੀਆਂ ਪਹਿਲਾਂ ਵੀ ਬਥੇਰੀਆਂ ਰਹੀਆਂ ਸਾਡੇ। ਪਰ ਇਹਨਾਂ ਨਾਲ ਦਾ ਕੰਮ ਨਹੀਂ ਹੁੰਦਾ।
ਠੀਕ ਹੈ, ਠੀਕ। ਨਹੀਂ ਬਾਈ ਜੀ, ਐਂ ਚਾਹੀਦਾ ਜਾਂ ਤਾਂ ਜਦੋਂ ਹਿੱਸਾ ਲਵੇ ਨਾ ਕਿਸੇ ਗੱਲ 'ਚ, ਨਹੀਂ ਪੂਰਾ ਨਿਭਾਵੇ, ਵਧੀਆ ਚੰਗਾ, ਵਧੀਆ ਕੰਮ ਆ ਤੁਹਾਡਾ ਬਾਈ ਜੀ।
ਹਾਂ, ਬਹੁਤ ਵਧੀਆ, ਹਰੇਕ ਬੰਦਾ ਮੰਨਦਾ ਜਿਹੜਾ ਲੰਘ ਕੇ ਜਾਂਦਾ ਵੀ ਯਾਰ ਵਧੀਆ ਕੰਮ ਆ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਕਮਰਾ ਦੇਖ।
ਨਹੀਂ ਨਹੀਂ, ਬਹੁਤ ਵਧੀਆ ਬਾਈ ਜੀ।
ਬਣਾਇਆ ਪਿਆ ਜਮਾ।
ਜਮਾ ਲਾ ਕੇ ਆਹ ਦੇਖ ਲਓ ਬਾਈ ਜੀ, ਏਸੀ ਲਾ ਕੇ ਜਮਾ ਬਾਹਲਾ ਵਧੀਆ ਕੰਮ ਕਰਿਆ ਪਿਆ ਹੈਗਾ। ਮੇਰਾ ਤਾਂ ਇੱਥੋਂ ਉੱਠਣ ਨੂੰ ਜੀ ਨਹੀਂ ਕਰਦਾ ਬਾਈ ਕੋਲੋਂ ਜਾਣ ਨੂੰ ਹੁਣ। ਆਹ ਦੇਖ ਲਓ ਬਾਈ ਸਾਰੇ, ਚੰਗਾ ਵਧੀਆ ਸੀਸਾ ਸੂਸਾ ਲੱਗਿਆ ਹੋਇਆ। ਆਹ ਬਾਈ ਖੜਾ ਹੈਗਾ, ਘੋੜਾ ਇਹਦਾ ਨਾਂ ਹੈਗਾ, ਸਾਰੇ ਪਿੰਡ 'ਚ ਮਸ਼ਹੂਰ ਆ, ਮੈਂਬਰ ਆ, ਪੰਚਾਇਤ ਮੈਂਬਰ ਬੰਦਾ ਹੈਗਾ। ਸੋਟੀ ਤੇ ਵੀ ਮੈਂਬਰ ਲਿਖਿਆ ਛੱਡਿਆ ਨੇ, ਘੋੜਾ ਮੈਂਬਰ ਬਾਈ ਨੇ, ਉਹ ਬਈ ਇਹਦੀ ਸੋਟੀ। ਆਹ ਦੇਖ, ਕੋਈ ਚੰਗਾ ਝੰਡਾ ਲੱਗਿਆ ਹੋਇਆ।
ਇਹ ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਪਤਾ ਹੋਣਾ ਇਹ ਪਿੰਡ ਦੀ ਪੂਰਾ ਇਕੱਠ ਕਰਕੇ ਇਹਨਾਂ ਨੇ ਫੈਸਲਾ ਕੀਤਾ ਸੀ। ਸਾਰੀਆਂ ਨਗਰ ਨੇ, ਇਹਨਾਂ ਨੇ ਬੇਨਤੀ ਕਰੀ ਸੀ ਵੀ ਜਿੰਨੀਆਂ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ, ਆਪਾਂ ਇੱਥੇ ਮੋਰਚੇ 'ਚ ਚੱਲੀਏ, ਪਰ ਕੁਛ ਨੇ ਮਨ੍ਹਾ ਕਰਤਾ, ਪਰ ਨਗਰ ਨੇ ਫੈਸਲਾ ਕੀਤਾ ਕਿ ਆਪਾਂ ਨੂੰ ਮੋਰਚੇ 'ਚ ਜਾਣਾ ਚਾਹੀਦਾ, ਜ਼ਮੀਨ ਬਚਾਉਣੀ ਚਾਹੀਦੀ ਹੈ। ਉਹਦੇ ਤਹਿਤ ਇਹ ਰੱਲੇ ਦੇ ਆਪਣੇ ਜਿਹੜੇ ਸਾਰੇ ਵਰਕਰ, ਆਗੂ, ਸਾਰਾ ਨਗਰ, ਉਹਨਾਂ ਦੇ ਸਹਿਯੋਗ ਦੇ ਨਾਲ ਆਹ ਜਿਹੜਾ ਟਰਾਲਾ ਲਗਭਗ ਤੇ 2-2.5 ਲੱਖ ਰੁਪਈਆ ਲੱਗਿਆ ਹੋਣਾ। ਪਰ ਜਦੋਂ ਪਿੰਡ ਤੁਰਦੇ ਆ, ਉਦੋਂ ਇਹੋ ਜਿਹੇ ਦਿੱਕਤਾਂ ਬਹੁਤ ਥੋੜ੍ਹੀਆਂ ਰਹਿ ਜਾਂਦੀਆਂ ਨੇ। ਜ਼ਿੰਮੇਵਾਰੀ ਉਹ ਆਗੂਆਂ ਦੀ ਆਉਂਦੀ ਹੈ। ਬਹੁਤ ਵੱਡੇ ਸਵਾਲ ਉੱਠਦੇ ਰਹੇ ਨੇ ਅੱਗੇ ਵੀ, ਜਦ ਲੋਕ ਪੈਸੇ ਇਕੱਠੇ ਕਰਦੇ, ਹਿਸਾਬ ਨਹੀਂ ਦਿੰਦੇ। ਜਿੱਥੇ ਵਧੀਆ ਕਮੇਟੀਆਂ ਨੇ, ਪੈਸੇ ਪੈਸੇ ਦਾ ਹਿਸਾਬ ਦਿੰਦਾ, ਉੱਥੇ ਮੈਨੂੰ ਲੱਗਦਾ ਵੀ ਨਗਰ ਵੱਲੋਂ ਕੋਈ ਘਾਟ ਨਹੀਂ ਰਹਿਣ ਦਿੱਤੀ। ਇਹਨਾਂ ਨੇ ਰਸੋਈ ਵੀ ਅੱਗੇ ਮੂਹਰੇ ਬਣਾਈ ਹੈ, ਪੈਣ ਨੂੰ ਵੀ ਜਗ੍ਹਾ, ਐਵੇਂ ਜੇਕਰ ਸਾਰੇ ਪਿੰਡਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਹਜੇ ਵੀ ਕੋਈ ਰਹਿ ਗਏ, ਪਿੰਡਾਂ ਦੇ ਇਕੱਠ ਕਰਕੇ ਆਹ ਸਾਨੂੰ ਆਪਦੇ ਵਧੀਆ ਘਰ ਬਣਾ ਕੇ, ਜਿਹੜੀ ਲੰਗੜੀ ਸਰਕਾਰ ਬਣੀ ਹੈ, ਬੀਜੇਪੀ ਦੀ ਜਿਹੜੀ ਲੰਗੜੀ ਸਰਕਾਰ ਬਣੀ ਹੈ, ਉਹ ਤੋਂ ਮੰਗਾਂ ਮਨਾਉਣ ਦਾ ਆਹ ਬੜਾ ਸੁਨਹਿਰੀ ਮੌਕਾ ਹੈ, ਜ਼ਮੀਨ ਬਚਾਉਣ ਦਾ ਬੜਾ ਮੌਕਾ ਹੈ। ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਤੋਂ, ਪਿੰਡ ਰੱਲੇ ਤੋਂ ਸਬਕ ਸਿੱਖਣਾ ਚਾਹੀਦਾ ਹੈ ਕਿ ਆਹ ਨਗਰ ਨੇ ਇਕੱਠ ਕਰਕੇ ਆਹ ਵਧੀਆ ਸਾਰਾ ਪ੍ਰਬੰਧ ਕਰਕੇ ਤੇ ਮੋਰਚੇ 'ਚ ਡਟੇ ਆ। ਆਪਾਂ ਨੂੰ ਵੀ ਸਾਰੇ ਨਗਰਾਂ ਨੂੰ ਮੋਰਚੇ 'ਚ ਡਟਣਾ ਚਾਹੀਦਾ। ਮੈਂ ਖਾਸ ਕਰਕੇ ਇਸ ਨਗਰ ਦਾ, ਇਸ ਆਗੂਆਂ ਦਾ, ਵਰਕਰਾਂ ਦਾ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਉਹ ਸਮੇਂ ਦੇ ਵਿੱਚ ਫੈਸਲਾ ਲੈਤਾ ਜਿਸ ਵੇਲੇ ਹੰਕਾਰੀ ਸੀ ਮੋਦੀ ਕਿ ਅਸੀਂ ਕੋਈ ਮੰਗ ਨਹੀਂ ਮੰਨਣੀ। ਉਹ ਸਮੇਂ ਆ ਕੇ ਅੱਜ ਲੰਗੜੀ ਸਰਕਾਰ ਤੋਂ ਮੰਗਾਂ ਮਨਾ ਕੇ ਵਾਪਸ ਘਰਾਂ ਨੂੰ ਮੁੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਠੀਕ ਹੈ ਜੀ।
ਤੁਸੀਂ ਦੇਖੋ, ਰੀਲ ਚੱਲਦੀ ਰੋਜ਼ ਇਹੀ ਚਲਾਈ ਚੱਲਾਂਗੇ।